ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਹੋਵੋਗੇ। ਕਿਆ?
ਅਤੇ ਆਨੰਦ ਮਾਣਦੇ ਹੋਵੋਗੇ।
ਅੱਛਾ, ਠੀਕ ਆ ਭਾਈ, ਤੁਸੀਂ ਮਜ਼ੇ ਲੈਂਦੇ ਹੋਵੋਗੇ, ਆਨੰਦ ਮਾਣਦੇ ਹੋਵੋਗੇ, ਇੰਜੋਏ ਕਰ ਰਹੇ ਹੋਵੋਗੇ, ਮਜ਼ੇ ਕਰ ਰਹੇ ਹੋਵੋਗੇ। ਤੁਸੀਂ ਦੇਖਦੇ ਹੋਵੋਗੇ ਕਿ ਅੱਜ ਫੇਰ ਇਹ ਆਲੂ ਚੱਕੀ ਫਿਰਦੇ ਆ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਬਹੁਤ ਕਲੇਸ਼ ਹੋਇਆ। ਇਹ ਪਹਿਲਾਂ ਤਾਂ 2-3 ਹਫ਼ਤਿਆਂ ਦਾ ਮਿੰਨਤਾਂ ਕਰਦਾ, ਕਹਿੰਦਾ ਮੈਂ ਕਚੌਰੀਆਂ ਖਾਣੀਆਂ ਦੀਦੀ, ਮੈਨੂੰ ਸਿਰਫ ਦੋਏ ਬਣਾ ਦੇ, ਦੋਏ ਬਣਾ ਦੇ। ਉਹ ਆਇਲੀ ਜਿਹਾ ਬਹੁਤ ਹੋਈ ਜਾਂਦਾ ਸੀ, ਤੁਹਾਨੂੰ ਪਤਾ। ਅੱਜ ਫਿਰ ਇਹਨੇ ਮੈਨੂੰ ਕਿਹਾ, ਅੱਜ ਸੰਡੇ ਆ, ਕਹਿੰਦਾ ਅੱਜ ਮੌਸਮ ਵੀ ਸੋਹਣਾ, ਅੱਜ ਤਾਂ ਬਣਾ ਦੇ ਭੈਣ ਬਣ ਕੇ। ਤਾਂ ਹੁਣ ਵਿਚਾਰੇ ਦੀ ਮਿੰਨਤਾਂ ਮੁੰਨਤਾਂ ਕਰਾ ਕੇ ਮਾੜੀ ਮੋਟੀਆਂ ਦੋ ਕੁ ਹੋਰ ਕੰਮ ਕਰਾਉਣੇ ਆ ਹਲੇ ਤੇ।
ਦੀਦੀ, ਉਹ ਦੇਖੋ, ਹਾਂ।
ਇਸ ਕਰਕੇ ਫਿਰ ਅਸੀਂ ਲੱਗੇ ਕਚੌਰੀਆਂ ਬਣਾਉਣ ਤੇ ਆਪਣੇ ਜਿਹੜਾ ਆਲੂ ਅਸੀਂ ਕਰ ਲਏ ਸੀ ਚੰਗੀ ਤਰ੍ਹਾਂ ਬੋਇਲ। ਹੁਣ ਅਸੀਂ
ਪਹਿਲਾਂ ਬੋਇਲ ਕੀਤੇ, ਬੋਇਲ ਹੋਏ ਛੋਟੇ ਕੁੱਕਰ ਉਹਦੇ ਮੈਂ ਪਤੀਲੇ ਨਾਲ, ਫਿਰ ਬੜੇ ਕੁੱਕਰ ਮੈਂ ਧਰੇ, ਫਿਰ ਹੋਏ ਬੋਇਲ।
ਅੱਛਾ, ਐਦਾਂ ਹੋਇਆ ਹੈ, ਕਿਉਂਕਿ ਮੈਂ ਤਾਂ ਵੀਡੀਓ ਦਾ ਕਰਨ ਲੱਗ ਗਈ ਸੀ, ਮੰਮੀ ਨੇ ਜਦ ਮਨਾ ਹੀ ਕਰਤਾ ਤਾਂ ਕਹਿੰਦੀ ਰਹਿਣ ਦੇ।
ਫੇਰ ਮੈਂ ਟੱਕਾ ਟੁੱਕਾ ਕਰਕੇ ਕਹਿੰਦਾ
ਫੇਰ ਬਣਾਉਣ ਲੱਗ ਗਏ ਜੀ। ਤੁਹਾਨੂੰ ਮੈਂ ਕਹਿੰਦੀ ਨਹੀਂ, ਕਲੇਸ਼ ਪੂਰਾ ਹੋਇਆ ਅੱਜ। ਆ ਮੌਸਮ ਵਧੀਆ ਹੈ।
ਕੱਚੀ ਆਹ।
ਕੋਈ ਨਹੀਂ ਪੁੱਤ, ਇਹਦੇ ਵਿੱਚ ਹੋ ਜਾਣਾ ਉਹ ਕੱਚਾ ਪੱਕਾ ਕੁਛ ਨਹੀਂ ਹੁੰਦਾ ਹੁੰਦਾ।
ਪੂਰਾ ਤਾਂ
ਜਦ ਇਹਦੇ ਵਿੱਚ ਗ੍ਰੇਡ ਹੋ ਜਾਣਾ, ਭੰਨ ਆਪਾਂ ਦੂਸਰੀ ਤਰ੍ਹਾਂ ਵੀ ਸਕਦੇ ਤੇ ਫਿਰ ਮਸਾਲੇ ਦੇ ਵਿੱਚ ਰਹਿ ਜਾਣੇ ਇਹ। ਇਸ ਕਰਕੇ ਅੱਜ ਮੇਰਾ ਭਾਈ ਮੇਰਾ ਸਾਥ ਦੇ ਰਹਾ ਹੈ।
ਹਾਏ ਹਾਏ, ਗਰਮ ਪਿਆ।
ਹਾਏ ਹਾਏ, ਤੂੰ ਆਇਓ ਛਿਲਕ ਤਾਰ ਲੈਣੇ, ਠੰਡੇ ਹੋ ਜੂਗੇ ਹੋ। ਆਏ ਛਿਲਕ ਤਾਰ ਲੈਣੇ।
ਪੱਖਾ ਲਾਣਾ ਚਾਹੀਦਾ ਉਰੇ ਪੱਖਾ।
ਅੱਛਾ ਜੀ, ਫਿਰ ਆਵਾਜ਼ ਨਹੀਂ ਸੁਣਨੀ ਉਧਰ ਸਾਡੇ ਜਿਹੜੇ ਵਿਊਅਰਸ ਆ, ਉਹਨਾਂ ਨੂੰ ਕੀ ਦਿਖਾਉਣ ਲਈ ਵੀਡੀਓ ਸ਼ੁਰੂ ਕਰਨੀ ਸੀ ਫਿਰ? You know ਨਾ।
ਸਹੀ ਜਵਾਬ ਨਾ।
ਹਾਂ।
ਟੋਂਗ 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 ਟੋਂਗ।
ਇਹ ਦੇਖ।
ਧੂੰਆਂ ਮਾਰ ਰਿਹਾ ਹੈ।
ਧੂੰਆਂ ਨਹੀਂ ਹੁੰਦਾ ਉਹ, ਭਾਫਾਂ ਨਿਕਲਦੀਆਂ, ਧੂੰਆਂ ਮਾਰ ਰਿਹਾ ਹੈ। ਬੂਬੂ ਸਾਡੀ ਗਈ ਵੀ ਹੈ ਜੀ ਕਿਤੇ ਬਾਹਰ ਰਿਸ਼ਤੇਦਾਰੀ 'ਚ, ਇਸ ਕਰਕੇ ਘਰ 'ਚ ਬਹੁਤ ਸ਼ਾਂਤੀ ਹੈ। ਨਹੀਂ ਤਾਂ ਹੁਣੇ ਆਲੂ, ਦੀਦੀ ਮੈਂ ਖਾਣਾ ਹੈ ਆਲੂ ਪੀਸ। ਹੁਣ 2-3 ਦਿਨ ਹੋ ਗਏ, ਪਾਪਾ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹੈ। ਕੋਈ ਵੀ ਗੱਡੀ ਆਂਦੀ ਹੈ, ਜਦੇ ਕਹਿ ਦੂਗੀ ਪਾਪਾ ਆ ਗਏ, ਪਾਪਾ। ਕਰਨ, ਕੱਲ ਤਾਂ ਤੂੰ ਸਕੂਲ ਗਿਆ ਪਤਾ, ਜੇ ਤੂੰ ਦੇਖਦਾ, ਤੈਨੂੰ ਪਤਾ ਉਹ ਨਾ ਆਪਣੇ ਕਿਆ ਕਹਿੰਦੇ ਹੁੰਦੇ ਆ ਉਹਨੂੰ, ਕੰਧਾਂ ਦੇ ਉੱਪਰ ਚੜ੍ਹ ਚੜ੍ਹ ਕੇ ਵੀ ਦੇਖਦੀ ਸੀ ਵੀ ਪਾਪਾ ਆ ਗਏ, ਆ ਗਏ, ਆ ਗਏ। ਫਿਰ ਜਦ ਗੱਡੀ ਮੁੜ ਜਾਂਦੀ ਸੀ, ਫਿਰ ਕਹਿੰਦੀ ਗੱਡੀ ਗਈ, ਪਾਪਾ ਆ ਗਏ, ਪਾਪਾ ਗਏ। ਇੰਨਾ ਮਿਸ ਕਰਦੀ ਆ ਉਹ ਪਾਪਾ ਨੂੰ। ਦੇਖ ਜੇ ਇਹਨੂੰ ਪੁੱਛੋ ਵੀ ਪਾਪਾ ਕਿੱਥੇ ਨੂੰ ਗਏ, ਫਿਰ ਕਹਿ ਦਿੰਦੀ ਹੈ ਜੂਸ ਲੈਣ, ਪੀਜ਼ਾ ਲੈਣ। ਤੂੰ ਵੀ ਬੋਲ ਕੁਛ।
ਓ।
ਕਿਆ ਬੋਲਾਂ ਮੈਂ, ਦਿਮਾਗ में ਨਹੀਂ ਆ ਰਿਹਾ ਕੁਛ।
ਆਏ ਹਾਏ, ਕੋਈ ਗਾਣਾ ਹੀ ਸੁਣਾ ਦੇ, ਕੋਈ ਕੁਛ ਸੁਣਾ ਦੇ, ਕੋਈ ਪਬਜੀ ਦੀ ਗੇਮ ਹੀ ਸੁਣਾ ਦੇ।
ਹੈਂ, ਪਬਜੀ ਦੀ ਗੇਮ? ਪਬਜੀ ਤਾਂ ਖੁਦ ਗੇਮ, ਉਹਦੀ ਗੇਮ ਕਿਆ ਸੁਣਾਵਾਂ?
ਕੋਈ ਉਹਦੀ ਗੱਲ ਸੁਣਾ ਦੇ ਫਿਰ।
ਦੱਸੋ ਇਹਨੇ।
ਆਨੇ ਤਾਂ ਆਏ ਹੋਏ ਰਾਹੀਂ ਖੇਲਦੇ ਹੁੰਦੇ ਆ।
ਹਾਂ, ਤਾਂ ਖੇਡਦੇ ਰਹਿੰਦੇ।
ਅੱਛਾ, ਸਹੀ ਗੱਲ ਹੈ। ਆ ਕੀ ਕਰੀ ਜਾਂਦਾ ਤੂੰ? ਤੈਨੂੰ ਕਿਹਾ ਵੀ ਤੂੰ ਉਹ ਕਰ ਦੇ ਵੇ, ਜੇ ਹੱਥਾਂ ਨੂੰ ਗਰਮ ਲੱਗਦਾ ਤਾਂ ਨਹੀਂ ਤੂੰ ਸੁਣਦਾ।
ਐਵੇਂ ਹੀ ਲੱਗਦਾ ਹੁਣ।
ਆਹ ਉੱਪਰ ਚੱਕ ਕੇ ਲੈ ਕਰ ਲੋਗੀ ਨੂੰ ਭਾਂਡਾ ਥੱਲੇ ਰੱਖ ਕੇ ਹੀ ਹੋਣਾ ਉਹ।
ਥੱਲੇ ਨਹੀਂ ਉੱਪਰ। ਟੰਗ ਲੰਗ ਲੰਗ ਟੰਗ।
ਕਾਂ ਕੂੰ ਆਪ ਕੌਣ ਬੋਲਦਾ? ਕਿਸੇ ਨੇ ਆਉਣਾ ਹੈ। ਕਾਂ ਬੋਲੇ ਬਨੇਰੇ ਤੇ, ਮੈਨੂੰ ਰਿਹਾ ਯਕੀਨ ਨਾ ਤੇਰੇ ਤੇ, ਕਾਂ ਬੋਲੇ ਬਨੇਰੇ ਤੇ।
ਦੀਦੀ, ਆਂਦੇ ਦਾੜੀ ਨਾਲ ਨਹੀਂ ਆਣਾ
ਆ ਜਾਣਾ ਅੱਜ।
ਉਹਨਾਂ ਉਹਦੇ ਲਈ ਬੋਲਦਾ।
ਮੈਨੂੰ ਕੋਈ ਰਿਸ਼ਤੇਦਾਰ ਲੱਗਦਾ ਹੁੰਦਾ ਤਾਂ ਕਰਕੇ ਕਹਿੰਦੀ ਸੀ। ਬਾਕੀ ਦੇਖੋ ਕਰਨ, ਮੀਂਹ ਆਊ ਅੱਜ?
ਹੂੰ ਹੂੰ।
ਹੂੰ। ਆਊਗਾ?
ਹੂੰ।
ਅੱਛਾ।
ਚਾਂਸ 10% ਆ।
ਅੱਛਾ।
90% ਵਿਚਾਰਾ ਹੋਰ ਹੀ ਕਿਤੇ ਫਿਰਦਾ।
ਅੱਛਾ।
ਦੀਦੀ, ਥੱਲੇ ਦੇਖੋ, ਐ ਨਹੀਂ ਲੱਗ ਰਿਹਾ ਉਹ?
ਹਾਂ, ਇਹ ਚੀਜ਼ ਟਾਈਪ ਹੀ ਲੱਗਦੇ ਆ ਪੁੱਤ, ਚਾਹੀਦੇ ਵੀ ਇਹੋ ਜਿਹੇ ਆ, ਕਿਉਂਕਿ ਜਦ ਹੁਣ ਆਪਾਂ ਕਚੌਰੀਆਂ ਦੇ ਵਿੱਚ ਮਸਾਲਾ ਪਾਉਣਾ, ਫਿਰ ਉਹ ਖਿੰਡੂਗਾ ਨਹੀਂ।
ਆ ਚੀਜ਼।
ਮੋਸਟ ਇੰਪੋਰਟੈਂਟ ਗੱਲ ਆਹ ਹੈ, ਰਾਈਟ?
ਰਾਈਟ। ਦੀਦੀ, ਹਵਾਈ ਜਹਾਜ਼ ਦੀ ਖੋਜ ਕਿਹਨੇ ਕੀਤੀ ਸੀ?
ਮੈਂ
ਨਾ ਦੱਸੋ ਤੁਸੀਂ।
ਪਤਾ ਨਹੀਂ।
Wright brother, Wright brother.
Bright brother ਨੇ।
ਬ੍ਰਾਈਟ ਕੇ ਰਾਈਟ?
ਰਾਈਟ, ਮੈਨੂੰ ਹੁਣ ਕਿਆ ਪਤਾ, ਤੂੰ ਦੱਸੂਗਾ ਮੈਨੂੰ ਹੁਣ ਕਿਆ ਪਤਾ, ਤੂੰ ਹੀ ਦੇਖਦਾ ਟੀਵੀ 'ਚ।
ਤੁਸੀਂ ਛੋਟੇ ਸਕੂਲ में ਪੜ੍ਹੇ?
ਨਹੀਂ।
ਹੁਣੇ ਖੁੱਲੇ ਹੋਣੇ ਸ਼ਾਇਦ।
ਮੈਂ ਤਾਂ ਸਿੱਧਾ ਕਾਲਜ ਚ ਲੱਗ ਗਈ ਸੀ।
ਦੱਸੋ।
ਪਤਾ ਨਹੀਂ, ਤੂੰ ਦੱਸ ਫਿਰ, ਤੂੰ ਪੜ੍ਹ ਕੇ ਆਇਆ ਹੈ।
ਉਹ ਦੇਖੋ, ਰਾਈਟ ਬ੍ਰਦਰਸ ਕਹਿ ਤਾਂ ਰਿਹਾ।
ਰਾਈਟ ਬ੍ਰਦਰਜ਼, ਅੱਛਾ।
ਸਾਡੇ ਸਕੂਲ ਵਿੱਚ ਪੌੜੀ ਪੈਣ ਲੱਗੀ।
ਪੌੜੀ ਪੈਂਦੀ ਹੈ ਸਕੂਲ 'ਚ?
ਹਾਂ, ਉੱਪਰ ਨੂੰ।
ਵਾਹ, ਵਧੀਆ ਗੱਲ ਆ ਫਿਰ ਤਾਂ।
ਉੱਪਰ ਰੂਮ ਬਣਾਉਣਾ ਉਹਦਾ
ਸ਼ੁਕਰ ਹੈ, ਵਧੀਆ ਵਧੀਆ ਵਧੀਆ।
ਜਾਣ ਪਰ ਕਿਸੇ ਨੂੰ ਨਹੀਂ ਦੇਣਾ ਉੱਪਰ।
ਕਲਾਸਾਂ ਲੱਗਣੀਆਂ ਪੁੱਤ ਉੱਪਰ।
ਕਲਾਸਾਂ ਥੋੜੀ ਲੱਗਣੀਆਂ।
ਦੇਖੀ ਤੂੰ ਹੁਣ ਤੁਹਾਡੀ ਇੱਕ ਕਲਾਸ 'ਚ ਦੋ ਕਲਾਸਾਂ ਹੀ ਲੱਗਦੀਆਂ, ਫੋਰਥ ਤੇ ਫਿਫਥ ਫੇਰ।
ਇਹ ਦੀਦੀ, ਆ ਦੇਖੋ ਕਿੱਡੀ ਕਿੱਡੀ ਲੰਬੀ ਲੰਬੀ ਕਰ ਰਿਹਾ ਮੈਂ, ਦੇਖੋ।
ਹੁਣ ਆ ਐਕਸਪੈਰੀਮੈਂਟ ਛੱਡ, ਕੰਮ ਕਰ ਜਿਹੜਾ ਤੈਨੂੰ ਕਹੀ ਜਾਂਦੀ ਆ ਮੈਂ।
ਦੀਦੀ, ਨਹੀਂ ਨਹੀਂ ਨਹੀਂ, ਪਲੀਜ਼, ਮੈਂ ਕਰੂੰਗਾ ਆਹ ਤਿੰਨ ਤਿੰਨ ਮੈਂ ਕਰੂੰਗਾ।
ਕਰਨ, ਟਾਈਮ ਵੇਸਟ ਕਰ ਰਿਹਾ ਤੂੰ।
ਫਿਰ ਪਾਪਾ ਵੀ ਪੰਜਾਬੀ ਵਾਲੇ ਕੰਮ ਕਰੂੰਗੇ।
ਚੱਲ ਹੁਣ ਐ ਕਰ, ਹੱਥ ਧੋ, ਜਦ ਮੈਨੂੰ ਸਵਾਰ ਕੇ ਮਸਲਦੀ ਆ, ਆਟਾ ਲਿਆ ਦੇ ਮੈਨੂੰ ਪਰਾਤ 'ਚ ਪਾ ਕੇ, ਮੈਂ ਗੁੰਨ ਦੇਵਾਂ ਫਟਾਫਟ। ਜਾਇਆ ਵੀਰ ਬਣ ਕੇ। ਤੇ ਨੂਣਦਾਨੀ ਲਿਆਈ, ਕਿਉਂਕਿ ਮੈਂ ਉਹਦੇ ਵਿੱਚ ਥੋੜਾ ਜਿਹਾ ਨੂਣ ਪਾਉਣਾ, ਥੋੜੇ ਜਿਹੀ।
ਹੱਥ ਧੋਣੇ ਪਹਿਲਾਂ।
ਹਾਂ, ਧੋ ਲਾ, ਧੋ ਲਾ, ਲਿਆ ਦੂੰਗਾ, ਥੋੜਾ ਜਿਹਾ ਹੀ ਲਿਆਈ ਆਟਾ।
ਠੀਕ ਆ।
ਵੈਸੇ ਤਾਂ ਸਾਨੂੰ ਸਵਾਦ ਜੀ ਘੱਟੇ ਆਉਣਾ, ਉਹ ਇਸ ਕਰਕੇ ਕਿਉਂਕਿ ਘਰ ਦੇ ਵਿੱਚ ਦੋ ਤਿੰਨ ਪਰਸਨ ਆ, ਮੈਂ, ਮੰਮੀ ਤੇ ਕਰਨ, ਕਿਉਂਕਿ ਚਾਚਾ ਹੁੰਦਾ ਤਾਂ ਵੀ ਬਹੁਤ ਬੜਾ ਸਾਥ ਹੁੰਦਾ ਹੈ, ਠੀਕ ਹੈ।
ਦੀਦੀ, ਪਿੰਨੀਆਂ ਮਾ ਤੁਹਾਡੇ ਪਿੰਨੀਆਂ ਮਾ ਦਰਦ ਨਹੀਂ ਹੁੰਦਾ?
ਮਾਸੀ ਨਾਲ ਵੀ ਹੋ ਜਾਂਦੀ ਹੈ। ਹੈਂ? ਨਹੀਂ, ਕਿਉਂ ਹੋਣਾ?
ਆਹ ਚੀਜ਼ ਮਾ ਦਰਦ ਹੁੰਦਾ, ਲਾਲ ਹੋ ਗਈ ਦੇਖੋ।
ਚਲ ਕੋਈ ਨਹੀਂ, ਤੂੰ ਪਹਿਲਾਂ ਮੈਨੂੰ ਲਿਆ ਕੇ ਦੇ, ਫਿਰ ਮੈਂ ਤੇਰੇ ਤੇਲ ਕੇ ਸਾਥ ਅੱਛੇ ਸੇ ਮਸਾਜ
ਠੀਕ ਆ ਕਿਆ?
ਮਸਾਜ ਕਰੂੰਗੀ।
ਠੀਕ ਆ ਕਿਆ?
ਥੋੜਾ ਜਿਹਾ ਆਟਾ, ਨੂਣ ਦਾ ਨਹੀਂ ਲੈ ਦੀ ਲਿਆਈ, ਮੈਂ ਆਪੇ ਪਾ ਲੂੰਗੀ।
ਮਨੂਰਦਾਨੀ ਆਟਾ ਆਟਾ ਨੂਰਦਾਨੀ ਨਾ ਆਟਾ ਤੇ ਨੂਰਦਾਨੀ ਦੇ ਦੀਜੀਏ।
ਥੋੜੇ ਥੋੜੇ ਰਹਿ ਗਏ ਇਹਦੇ ਵਿੱਚ, ਜਿਹੜੇ ਮੈਂ ਹੱਥ ਨਾਲ ਭੋਰੇ ਤੇ ਆਡੜੀਆਂ ਚੰਗੀ ਤਰ੍ਹਾਂ ਕਰ ਲਵਾਂ। ਵੈਸੇ ਅੱਜ ਮੈਂ ਤੁਹਾਨੂੰ ਟੂ ਬੀ ਹੋਨੈਸਟ ਦੱਸ ਰਹੀ ਹਾਂ, ਮੇਰਾ ਖੁਦ ਦਾ ਮਨ ਨਹੀਂ ਅੱਜ ਤਲਿਆ ਵਾ ਖਾਣ ਨੂੰ। ਮੈਨੂੰ ਆਏ ਵੀ ਨੋਰਮਲ ਦੀ ਚੀਜ਼ ਮਿਲ ਜਵੇ, ਪਰ ਮੈਂ ਹੁਣ ਮੰਮੀ ਨੂੰ ਇਹ ਕਹਿਣਾ ਵੀ ਚੱਲ ਹੁਣ ਤਾਂ ਆਪਾਂ ਬਣਾ ਲਈਆਂ, ਸ਼ਾਮ ਨੂੰ ਮੂੰਗੀ ਰੋਟੀਆਂ ਬਣਾ ਲਾਂਗੇ।
ਇਹ ਲੈ ਦੀਦੀ।
ਪੁੱਛ ਕੇ ਆਟਾ ਗੁੰਨਣਾ ਨਹੀਂ?
ਆਟਾ ਗੁੰਨਣਾ ਨਹੀਂ, ਗੁੰਨਣਾ ਨਹੀਂ।
ਹੋਰ ਕਿਆ, ਵੀਡੀਓ 'ਚ ਦਿਖਾਉਣਾ ਗੁੰਨਣਾ ਵੀ ਉਹਦੇ ਵਿੱਚ ਕੀ ਕੀ ਕੁਛ ਅਸੀਂ ਪਾਉਣਾ ਹੈ। ਮੱਖੀਆਂ ਨਹੀਂ ਹੈਗੀਆਂ ਨੀ ਉਰੇ। ਜਾਂ ਪਵਾ ਲਿਆ ਪਰਾਤ 'ਚ ਦੋ ਛਾਲਣੀਆਂ ਆਟੇ ਦੀਆਂ ਪਾ ਲਿਆ ਬਸ।
ਕਿਆ?
ਤੂੰ ਮੰਮੀ ਨੂੰ ਕਦੇ ਕਹਿਣਾ ਜਾ ਕੇ।
ਆਟੇ ਦੀਆਂ ਆਹ ਲਿਆਂਦਾ ਮੈਂ।
ਇਹ ਨਹੀਂ ਵਰਤਣਾ ਹੋਗਾ, ਨਵਾਂ ਤਾਜ਼ਾ ਆਟਾ ਲੈ ਕੇ ਆ।
ਉਹ ਉੱਥੇ ਲੈ ਕੇ ਆਵਾਂ ਹੁਣ।
ਢੋਲ ਚ ਆਟਾ ਪਿਆ ਕਰਨ, ਤੂੰ ਕਈ ਵਾਰ ਨਾ ਕਿਸੇ ਦੀਆਂ ਗੱਲਾਂ ਕਰਦਾ ਵੀ ਜਿਸੇ ਪਤਾ ਹੀ ਨਹੀਂ ਕੁਛ ਘਰ 'ਚ ਰਹਿਣ ਦਾ।
ਲਿਆ ਦਿੰਦਾ।
ਚਲੋ ਜੀ, ਇਹ ਤਾਂ ਹੋ ਗਿਆ ਸਾਡਾ ਇਹਨੂੰ। ਅੰਦਰ ਮੰਮੀ ਦੇਖਣ ਲੱਗੀ ਵੀ ਜੀ ਗਾਲਾਂ ਕੱਢਣ, ਪਤਾ ਨਹੀਂ ਕਿਆ ਤੇ ਕਿਆ ਹੋਇਆ। ਸਮਾਨ ਦੀ ਸਫਾਈ ਜੀ ਕਰ ਰਹੀ ਸੀ ਅੰਦਰ, ਇਸ ਕਰਕੇ ਫਿਰ ਮੈਨੂੰ ਕਰਨ ਇੱਧਰ ਲਾਤਾ, ਕਹਿੰਦੇ ਵੀ ਤੂੰ ਇੱਧਰ ਲੱਗ ਗਈ, ਹੁਣ ਮੇਰੇ ਨਾਲ ਕੰਮ ਕੌਣ ਕਰੂ, ਇਸ ਕਰਕੇ। ਹੈ ਹਲੇ ਨਹੀਂ ਚਾਹੀਦਾ ਵੇਲਣਾ। ਚਲੋ ਜੀ, ਮੈਂ ਥੋੜੀ ਜਿਹੀ ਪਹਿਲਾਂ
ਹਾਂ।
ਕੁੱਤੇ।
ਬੋਲ।
ਦਿਖਾਈ ਇੱਧਰ ਆ ਕੇ ਵੀਡੀਓ 'ਚ ਕਿਆ ਲਿਖਿਆ ਹੈ। ਆਹ ਲਿਆਇਆ ਜੀ ਵੇਖੋ।
ਨਾ।
ਬਾਬਾ ਜੀ ਪਰਾਤ ਲਿਆਓ, ਪਰਾਤ 'ਚ ਆਟਾ ਪਾਓ, ਆਟੇ ਦੇ ਨਾਲ ਅਸੀਂ ਪਾਣੀ ਦੇ ਵਿੱਚ ਪਾ ਕੇ ਗੁੰਨਾਂਗੇ, ਇਹਨੂੰ ਲੈ ਜਾ। ਕਰਨ ਤਾਂ ਹੀ ਤੈਨੂੰ ਕਹਿੰਦੀ ਆ ਵੀ ਕੰਮ ਸਿੱਖਿਆ ਕਰ। ਲੱਦਾ ਪੰਗੇ ਉੱਥੇ। ਹੁਣ ਲੱਗੇ ਆ ਜੀ ਅਸੀਂ ਜਿਹੜਾ ਆਪਣਾ ਮੇਨ ਬੇਸ ਤਿਆਰ ਕਰਨ, ਠੀਕ ਆ। ਤੇ
ਦੀਦੀ, ਜਿੰਨਾ ਕੁ ਪਾਣੀ ਪਾ ਲਿਓ ਜੀ।
ਹਾਂਜੀ ਠੀਕ ਆ, ਬਸ ਇਹ ਸਾਈਡ ਤੇ ਰੱਖ ਦੇ ਇੱਧਰ। ਇਹਦੇ ਵਿੱਚ ਪਾਵਾਂਗੇ ਜੀ ਆਪਾਂ,
ਸੋਇਆਬੀਨ, ਹਲਦੀ।
ਤੂੰ ਜਨ ਮਿਰਚਾਂ ਗ੍ਰਾਈਂਡ ਕਰ, ਲੂਣ
ਓਕੇ। ਆਟੇ में ਲੂਣ ਕਿਆ ਕਿਆ ਹੋਊਗਾ?
ਪੁੱਤ ਵਧੀਆ ਲੱਗਦਾ।
ਅੱਛਾ।
ਥੋੜੇ ਜਿਹੇ ਆਪਾਂ ਪਾਵਾਂਗੇ ਜੀ ਇੱਧਰ। ਹਾਂ
ਲੌਂਗ, ਇਲਾਇਚੀ,
ਨਹੀਂ, ਲੌਂਗ ਇਲਾਇਚੀ ਨਹੀਂ, ਜੀਰਾ ਬਸ, ਤੋਂ ਇਲਾਵਾ ਕੁਛ ਨਹੀਂ ਪਾਉਣਾ ਹੋਰ।
ਜੀਰਾ।
ਕਰਨ ਬਚਾ ਕੇ ਦੇਖ ਲਓ ਜੀ, ਨਵੀਂ ਨਹੀਂ, ਇਹ ਕਰਨੀ ਆਉਣੀ ਚਾਹੀਦੀ ਆ, ਆਪੇ ਹੋ ਜਾਂਦੀ ਆ,
ਨਵੀਂ ਚੀਜ਼ ਲਿਆਓ ਰਹਾ। ਖਰਾਬ ਆ।
ਖਰਾਬ ਨਹੀਂ ਹੈਗੀ। ਤੈਨੂੰ ਸੱਟੇ ਨਹੀਂ ਕਰਨੀ ਆਉਂਦੀ ਉਹ। ਥੋੜਾ ਥੋੜਾ ਪਾਣੀ ਪਾ ਕੇ ਜੀ ਆਪਾਂ ਆਟਾ ਬਣਾਵਾਂਗੇ।
ਹੂੰ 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 ਵਿੱਚ ਕਰੋ ਸਰ।
ਵੀਰ ਸਾਡਾ ਲੱਗਿਆ ਮੈਂ ਮਿਰਚਾਂ ਕਰਨ, ਜਦ ਮੈਂ ਇੱਧਰ ਆਟਾ ਵੀ ਕਰ ਦੇਣਾ ਬੇਸ ਤਿਆਰ।
ਫਿਰ ਆ ਪਾਈ ਜੀ ਆਲੂ, ਸਾਡੇ ਭਾਲੂ।
ਹਾਂ
ਪਹਿਲਾਂ ਤੁਸੀਂ ਕਮੈਂਟਾਂ ਵਿੱਚ ਦੱਸੋ ਆਲੂ ਕਿਹਨੂੰ ਪਸੰਦ ਆ ਖਾਣੇ ਬੋਇਲ,
ਆਏ ਹਾਏ, ਦੱਸਿਓ ਜੀ ਦੱਸਿਓ। ਸਾਡਾ ਵੀਰ ਪੁੱਛਦਾ ਆਲੂ ਕਿਹਨੂੰ ਕਿਹਨੂੰ ਪਸੰਦ ਆ ਕਮੈਂਟਾਂ 'ਚ, ਹਨਾ ਖਾਣੇ।
ਕੱਲੇ ਕੱਲੇ ਬੋਇਲ।
ਗੁੱਡ। ਹਾਲੇ ਤੱਕ ਹੋਈਆਂ ਹੀ ਨਹੀਂ ਮਿਰਚਾਂ ਯਾਰ।
ਆਈ ਨਹੀਂ ਰਹੀ ਇਸ ਵਿੱਚ ਨੂੰ ਹੱਥ
ਵਿੱਚ ਹੱਥ ਪਾ ਕੇ ਮਾੜੀ ਜੀ ਇੱਧਰ ਉੱਧਰ ਕਰ ਲੈ। ਤੂੰ ਕਿੰਨਾ ਡਰੀ ਜਾਂਦਾ
ਮਿਰਚ ਮੁਰਚ ਲੱਗੀ ਨਾ, ਪਤਾ ਨਹੀਂ ਲੱਗਣਾ ਫਿਰ।
ਪੁੱਤ। ਤੈਂ ਕਿਹੜੇ ਮੂੰਹ ਨੂੰ ਲਾਉਣੀ ਆ, ਹੱਥ ਧੋਇਆ ਹੀ ਵਿੱਚੇ ਕੱਪੜਿਆਂ ਨੂੰ ਲਾਈ ਜਾਂਦਾ। ਮੈਂ ਤਾਂ ਤੇਰੀ ਸਮਝ ਜੀ ਨਹੀਂ ਲੱਗਦੀ।
ਉਹ ਯਾਰ ਵੜ ਜਾ ਵਿੱਚ ਨੂੰ। ਟਿੰਗ ਟਿੰਗ ਟਿੰਗ।
2 ਮਿੰਟ ਲਈ ਨਾ ਆਪਾਂ ਨੇ ਆਟਾ ਐਵੇਂ ਹੀ ਇਹ ਪਿਆ ਰਹਿਣ ਦੇਣਾ ਵੀ ਜਿਹੜਾ ਇਹ ਨਾ ਚੰਗੀ ਤਰ੍ਹਾਂ ਹੈ।
ਕਿੰਨੀਆਂ ਕਚੌਰੀਆਂ ਬਣਾਉਣੀਆਂ? ਕਿੰਨੀ?
10 ਕਚੌਰੀਆਂ ਬਣਾ ਲੈਣੀਆਂ, ਜ਼ਿਆਦਾ ਨਹੀਂ ਬਣਾਉਣੀਆਂ।
ਹਾਂ।
ਹਾਂ ਹੋ ਗਿਆ।
ਹੁਣ ਤੂੰ ਆਏਂ ਕਰ।
ਖੜ ਜਾ, ਖੜ ਜਾ, ਖੜ ਜਾ।
ਨਹੀਂ ਨਹੀਂ ਨਹੀਂ, ਵਿੱਚ ਨਾ ਕਰ, ਵਿੱਚ ਨਾ ਕਰ, ਵਿੱਚ ਨਾ ਕਰ, ਵਿੱਚ ਨਾ ਕਰ, ਕਰਨ, ਵਿੱਚ ਨਾ ਕਰ, ਰਹਿਣ ਦੇ। ਮੈਂ ਇਹਦੇ ਚ ਥਾਲ 'ਚ ਝਾੜ ਦੇਣੇ, ਰਹਿਣ ਦੇ।
ਹੁਣ ਕੀ ਕਰਾਂ?
ਹੁਣ ਆਏਂ ਕਰ, ਠੀਕ ਆ, ਇਹਨੂੰ ਚੱਕ, ਪਲੇਟ ਨੂੰ ਚੱਕ, ਪਲੇਟ ਨੂੰ ਚੱਕ, ਪਲੇਟ ਨੂੰ, ਥਾਲ ਨੂੰ ਨਹੀਂ ਕਿਹਾ ਮੈਂ। ਪਲੇਟ ਦੇ ਇੱਧਰ, ਠੀਕ ਆ। ਹੁਣ ਇਹਦੇ ਵਿੱਚ ਪਹਿਲਾਂ ਮਿਰਚਾਂ ਗੇਰ।
ਹੁਣ ਇਹਦੇ ਟੀਨੂ ਨੀਨੂ ਕਰਨਾ। ਹੁਣ ਇਹਨੂੰ ਟੀਨੂ ਨੀਨੂ ਨੀਨੂ ਕਰਨਾ।
ਹਾਂ, ਇਹਨੂੰ ਜਦ ਇੱਧਰ ਗਾਰਨਿਸ਼ ਕਰ। ਮੈਂ ਹੱਥ ਧੋਣਾ ਜਨ।
ਟਿੰਗ ਲਿੰਗ ਲਿੰਗ ਟਿੰਗ। ਹੈਂ ਟਨ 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 ਟਨ। ਦੀਦੀ, ਮਿਕਸਿੰਗ।
ਹਾਂ, ਚੰਗੀ ਤਰ੍ਹਾਂ ਮਿਕਸ ਕਰ ਦੇ,
ਤੋ ਨਾ ਮੇਰੀ ਫੇਵਰੇਟ ਚੀਜ਼ ਮਿਕਸ ਕਰਨਾ। ਹਲਦੀ ਹੁਲਦੀ ਨਹੀਂ ਪਾਣੀ।
ਚੰਗੀ ਤਰ੍ਹਾਂ ਮਿਕਸ ਕਰ।
ਇਹਦੇ ਮੈਂ ਹਾਂ ਵੀ ਪਏ ਟੁਕੜੇ ਟੁਕੜੇ।
ਕੋਈ ਨੀ, ਤਾਂ ਹੀ ਤਾਂ ਉਹ ਵੀ ਵਿੱਚ ਦੱਬਣੇ ਆ।
ਵਾਓ, ਲੋ ਕੀ ਪਾਣਾ ਜੀ, ਪਾਓ।
ਕਰਨ
ਚਲੋ ਭਾਈ,
ਚਲ ਥੋੜਾ ਜਿਹਾ ਨਾ ਲਾਲ ਚਿਲੀ।
ਹੁਣ ਹਲਦੀ ਵੀ ਪਾ ਦਿਓ, ਹਲਦੀ।
ਚਲ, ਹਲਦੀ ਨਹੀਂ ਪਾਉਣੀ ਹੈਗੀ, ਕੱਚੀ ਰਹਿ ਜੂ ਵਿੱਚ। ਚਲ ਬਸ ਪਾਤੀ ਜੀ।
ਥੋੜੀ ਜਿਹੀ ਲਾਲ ਮਿਰਚ ਪਾ ਦਿਓ।
ਹੁਣ ਕਰਨ ਹਰੀ ਮਿਰਚ ਵੀ ਪਾਈ ਵੀ ਆ, ਤਾਂ ਤੂੰ ਅੱਖਾਂ ਕਢਾ ਦੇਣੀਆਂ।
ਉਹ ਅੱਛਾ, ਇਹ ਮੈਂ ਨਾ ਵਿੱਚ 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 ਬਜਾਏ ਹੋਆ ਛੋਟੇ ਛੋਟੇ ਜਿਹੇ।
ਸਵਾਰ ਕੇ ਤੂੰ ਐਨ ਕਰ ਦੇ। ਉਹ ਦੇਖੋ ਖੂੰਜੇ 'ਚ ਰਹਿੰਦੇ ਆ, ਹਲੇ ਕੁਛ ਨਹੀਂ ਕਰਿਆ। ਕਰਨ ਤੂੰ ਕਰ ਕੀ ਰਿਹਾ? ਦੋਹੇ ਹੱਥ ਪਾਏ ਵੇ ਬੇਵਕੂਫ ਨੇ ਵਿੱਚ। ਫਿਰ ਕਹਿੰਦਾ ਮੇਰਾ ਫੇਵਰਟ ਕੰਮ ਆ।
ਹੈਗਾ ਫਿਰ ਮੈਂ ਐਂ ਕਰੀ ਜਾਂਦਾ ਗਾਲਾਂ ਸੁਣ ਸੁਣ ਕੇ।
ਜਾਂ ਦੇਖ ਮੈਂ ਕਰਕੇ ਦਿਖਾਵਾਂ। ਤੂੰ ਐਂ ਕਰ, ਹੱਥ ਧੋ, ਕੌਲੀ ਲੈ ਕੇ ਆ ਜਾ ਇੱਕ।
ਨਹੀਂ,
ਕਿਆ
ਮਜ਼ਾਕ ਕਰਦਾ।
ਜਾ ਬਸ ਛੱਡ ਦੇ, ਪਤਲਾ ਹੁੰਦਾ ਨਹੀਂ ਹੋ। ਕੌਲੀ ਲਿਆ ਇੱਕ, ਆਟਾ ਕੱਢਣ ਨੂੰ ਲਿਆ।
ਆਟਾ ਕੱਢਣਾ ਨੂੰ ਕਿਆ ਲਿਆ ਮੈਂ?
ਮੇਰਾ ਸਿਰ
ਠੀਕ ਆ।
ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ। ਚਲੋ ਇਹ ਵੀ ਹੋ ਗਿਆ ਰੈਡੀ ਸਾਡਾ, ਰੈਡੀ ਸਟੈਡੀ ਏਰੀਆ ਗੋ। ਹੁਣ ਇਹਨੂੰ ਆਪਾਂ ਇੱਧਰ ਰੱਖ ਦਾਂਗੇ ਤੇ ਹੁਣ ਆਪਾਂ ਆਟਾ ਥੋੜੀ ਜਿਹੀ ਦੀ ਜਿਹੜੀ ਹੈਗੀ ਹੈ ਜੀ ਕਣੀ ਗਈ ਮਰ। ਹੋ ਗਿਆ ਸਾਡਾ ਆਟਾ ਰੈਡੀ। ਆ ਜਾਊਂਗਾ ਅੱਜ ਦੀ ਤਰੀਕ 'ਚ।
ਓਕੇ, 2 ਮਿੰਟ ਦੇ ਦਿੱਤੇ ਭਾਈ। ਓ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ ਏ, ਕੌਣ ਦੇ ਤੂੰ ਚੁੱਕਾ ਓ ਦੁਨੀਆ ਵਾਲੇ। ਓ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਆ ਸਾਰਾ ਮਸਾਲਾ ਕੱਢ ਦੇ ਕੌਲੀ 'ਚ।
ਮੰਮਾ ਹੱਸਦੀ ਨਹੀਂ, ਪੰਗੇ ਲਈ ਜਾਂਦੀ ਮੰਮਾ, ਗੰਦੀ ਮੰਮਾ। ਹਾਂ ਦੀਦੀ, ਮੰਮਾ ਗੰਦੀ ਆ ਭਾਈ। ਟੋਇੰ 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 ਟੋਇੰ।
ਬਚਾ ਕੇ ਦੇਖ ਕਰਨ, ਹੁਣ ਤੂੰ ਆਹ ਨਾ ਮਜ਼ਾਕ 'ਚ ਵੀ ਨਾ ਉਹ ਕਰ ਰਿਹਾ ਹੈ। ਚੱਲ।
ਇਹਨੂੰ ਵੀ ਚੱਕ ਲਓ, ਇਹਦੇ ਵਿੱਚ ਤਵਾ ਦੇਣਾ ਬਹੁਤ ਸਾਰਾ। ਐਨ 12 ਕਚੌਰੀਆਂ ਬਣਾਉਂਗੇ ਐਨ ਆਰਾਮ ਨਾਲ। 12 ਕਚੌਰੀਆਂ ਬਣਾਉਂਗੇ ਨਾ, 12 ਬਣ ਜਾਣੀਆਂ। ਚਲੋ ਭਾਈ, ਅਬ ਕੀ ਕਰੇ ਜਾਵੇ?
ਇਹਦੇ ਪਰ ਮੱਖੀ ਨਾ ਬੈਠਣ ਦੇਈ, ਤੁਹਾਡੇ ਹੱਥ ਧੋ ਲਾ ਮਾੜੇ ਜਿਹੇ।
ਮੱਖੀ ਨਹੀਂ, ਬਾਲ ਜ਼ਰੂਰ ਸੀਗਾ ਨਿਕਲ।
ਸਾਈਡ ਤੇ ਲੱਗਿਆ ਸੀ, ਆਟੇ ਦੇ ਵਿੱਚ ਨਹੀਂ ਸੀਗਾ। ਚੱਲ, ਹੋ ਗਿਆ ਕੰਮ।
ਤੂੰ
ਆ ਵੀ ਰੱਖੇ ਆਏ ਥੱਪੜ ਖਾਣੇ ਆ ਤਾਂ ਮੇਰੇ ਤੇ।
ਕਿਆ
ਆ ਕੀ ਕਰੀ ਜਾਂਦਾ? ਤੈਨੂੰ ਮੈਂ ਰੋਕੀ ਜਾਂਦੀ ਆ ਵੀ ਉਹਦੇ ਮੈਨੂੰ ਨਾ ਹੱਥ ਮਾਰੀ ਚੱਲ, ਨਾ ਹੱਥ ਮਾਰ।
ਕਿਹਨੂੰ ਰੱਖਿਆ ਵਾ ਹੁਣ?
ਤੈਨੂੰ ਨਹੀਂ ਮੈਂ ਕਹਿੰਦੀ, ਮੈਂ ਕਿਹਾ ਮੈਂ ਰੱਖਿਆ ਵਾ, ਤੂੰ ਉਹਦੇ ਵਿੱਚ ਹੱਥ ਮਾਰਦਾ। ਤੈਨੂੰ ਮੈਂ ਰੋਕੀ ਜਾਂਦੀ ਵੀ ਇਹਨਾਂ ਦੇ ਮੱਖੀਆਂ ਤੇ ਨਾ ਬੈਠਣ ਦੇਈ। ਤੇ ਤੇਲ ਗਰਮ ਕਰਨਾ ਜੀ ਅਸੀਂ ਧਰ ਦਿੱਤਾ, ਠੀਕ ਹੈ। ਆ ਦੇਖੋ, ਥੋੜੀ ਥੋੜੀ ਉੱਪਰ ਆਉਣ ਲੱਗੀ ਝਿੱਗ। ਅੱਗ ਬਲਦੀ ਦਿਖਦੀ ਆ?
ਥੋੜਾ ਥੱਲੇ ਹੋ ਦੇਖੋ
ਦੇਖ।
ਨਾ।
ਕਹਿੰਦਾ ਨਾ ਉਹ ਉੱਪਰ ਤੇਲ ਗਰਮ ਹੁੰਦਾ ਦਿਖ ਰਿਹਾ ਤੈਨੂੰ, ਅੱਗ ਬਲਦੀ ਨੀ ਦਿਖਦੀ।
ਡਿੱਗੀ।
ਚੁੱਪ ਆ ਜਾ, ਹੁਣ ਮੇਰੇ ਨਾਲ ਹੈਲਪ ਕਰਾ ਦੇ, ਹੱਥ ਧੋਇਆ, ਪੇੜੇ ਕੱਢ ਦੇ, ਆ ਜਾ।
ਦੀਦੀ, ਆਹ ਦੇਖੋ, ਮੈਨੂੰ ਆਹ ਜੰਪਿੰਗ ਮੈਂ 38 ਤੱਕ ਕਰ ਲੈਂਦਾ ਹੈ।
ਆ ਜਾ ਕਰਨ, ਹੁਣ ਪੇੜੇ ਕਢਾ ਦੇ।
ਓਕੇ।
ਹੱਥ ਧੋਇਆ।
ਦੀਦੀ, ਸਵੇਰ ਦੇ ਨੇ ਮੈਂ 9 ਵਾਰ ਹੱਥ ਧੋ ਲਏ, ਹੱਥ ਚਿੱਟੇ ਹੋ ਗਏ ਹਨ।
ਹਾਏ ਹਾਏ।
ਅੰਗਰੇਜ਼ਾਂ ਵਾਂਗੂ।
ਹੱਥ ਸਾਫ਼ ਤਾਂ ਕਰਿਆ, ਹੁਣ ਗਿੱਲੇ ਗਿੱਲੇ ਹੱਥ ਲਾਉਂਗਾ ਇਹਨੂੰ। ਇਹਨੂੰ ਹੋਇਆ ਕਿ ਆਹ ਗੰਦੇ ਕੱਪੜਿਆਂ ਨਾਲੇ ਹੱਥ ਪੋਂਛ ਲਿਆ।
ਸਾਫ ਆਹੋ, ਗੰਦੇ ਕੱਪੜੇ ਐਂ ਤਾਂ ਨਾ ਕਿਹਾ, ਗੰਦੇ ਕੱਪੜੇ ਥੋੜੀ ਆ। ਹੁਣ ਪੇੜੇ ਦਿਓ ਦੀਦੀ ਆਟਾ।
ਲੈ ਲਓ ਜੀ,
ਐਨੀ ਦੂਰ ਪਿਆ ਵਿੱਚ ਚੀਚੀ ਆ।
ਚੱਕ ਕੇ ਲੈ ਲਾ, ਮੈਂ ਵੀ ਤਾਂ ਕੰਮ ਕਰ ਰਹੀ ਹਾਂ।
ਇਹਦੇ ਵਿੱਚ ਕੀ ਆ?
ਜੋ ਮਰਜ਼ੀ ਹੋਵੇ, ਜੋ ਕੰਮ ਤੈਨੂੰ ਕਿਹਾ ਉਹ ਕਰ।
ਆਟਾ ਪਿਆ ਛਾਣ ਕੇ।
ਬਹੁਤ ਔਖਾ ਹੈ ਜੀ ਕਰਨ ਤੋਂ ਕੰਮ ਕਰਾਉਣਾ, ਬਹੁਤ ਜ਼ਿਆਦਾ ਔਖਾ। ਹੁਣ ਉਹ ਪਲੇਟ ਲੈ ਲਾ ਛੋਟੀ ਜਿਹੀ, ਉਹਦੇ 'ਚ ਲੋਈਏ ਬਣਾ ਕੇ ਰੱਖ ਦੇ।
ਦੀਦੀ, ਤੁਹਾਨੂੰ ਪਤਾ ਕਿੱਥੇ ਰਹਿਣਾ ਚਾਹੀਦਾ ਹੈ? ਆਪਣੀ ਦੁਕਾਨ ਖੁਦ ਹੀ ਖੋਲ ਲਓ।
ਠੀਕ, thank you. ਕਰਨ ਥੋੜੇ ਜਿਹੇ ਪੇੜੇ ਬੜੇ ਕਰ, ਕਿਉਂਕਿ ਆਹ ਦੇਖ ਮੇਰੇ ਤੇ ਨਾ ਨਿਕਲ ਰਿਹਾ ਥੋੜਾ ਥੋੜਾ ਮਸਾਲਾ, ਇਸ ਕਰਕੇ ਪੇੜੇ ਬੜੇ ਰੱਖ।
ਅੱਡੇ ਅੱਡੇ।
ਹਾਂ, ਥੋੜਾ ਜਿਹਾ ਹੋਰ ਬੜਾ ਕਰ,
ਫਿਰ ਤਾਂ ਮਸੋਂ ਅੱਠ ਕਚੌਰੀਆਂ ਬਣਨੀਆਂ।
ਤਾਂ ਹੀ ਮੈਂ ਕਹਿੰਦੀ ਹਾਂ ਵੀ ਥੋੜੇ ਜਿਹੇ ਪੇੜੇ ਬੜੇ ਕਰ।
ਅੱਡੇ ਅੱਡੇ।
ਹਾਂ, ਥੋੜਾ ਜਿਹਾ ਇਹਦੇ ਵਿੱਚ ਆਟਾ ਗੇਰ ਕੇ ਦੇਖਣਾ।
ਆਲੂ ਆਲੂ।
ਹੋ ਗਿਆ, ਹੋ ਗਿਆ। ਥੋੜਾ ਜਿਹਾ ਹੋਰ ਹੋਣ ਦੇ।
ਕੀ ਹੋ ਸੱਜਣ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ, ਪਹਿਲਾ ਨਾਮ ਸ਼ੂ ਦਾ।
ਅੱਡੇ ਅੱਡੇ ਦੀਦੀ।
He does beautiful.
ਯਾ ਦੇਖ, ਪਹਿਲੀ ਵਾਰ ਮੈਂ ਅੱਜ ਦੇ ਕਚੌਰੀਆਂ ਖਾਣ ਦਾ ਸਵਾਦ ਆਊਗਾ।
ਕਰਨ ਚੱਜ ਨਾਲ ਤੂੰ ਰਹਿਣ ਦੇ, ਤੈਨੂੰ ਨਹੀਂ ਆਉਣਾ। ਬਥੇਰਾ ਸਮਝਾ ਲਿਆ ਇਹਨਾਂ ਨੂੰ ਵੀ ਸਿਖਾਇਆ ਕਰੋ ਜੀ।
ਆਂਦੀ ਤਾਂ ਹੈ।
ਰਹਿਣ ਦੇ ਕਰਨ, ਤੇ ਨਹੀਂ ਬਣ ਰਹੀਆਂ। ਤੂੰ ਐਂ ਕਰ, ਬਸ ਆਪਣੇ ਪਲੇਟ ਚੱਕ ਲਿਆ, ਭੋਗ ਲਵਾ ਦੇ ਫਟਾਫਟ, ਨਾਲ ਦੀ ਨਾਲ ਉਰੀ ਬਹਿ ਕੇ ਖਾ ਲਾ।
ਖੜ ਜੋ।
ਬਸ ਮੈਨੂੰ ਇੰਨੀ ਕੁ ਹੋਊਗੀ ਵੀ ਤੂੰ ਨਾਲ ਦੀ ਨਾਲ ਖਾ ਗਿਆ, ਗੱਲ ਖਤਮ। ਬਾਕੀ ਮੈਂ ਕਰ ਦੇਣਾ, ਕੋਈ ਮੈਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ।
ਫੇਰ ਅੰਦਰ ਜਾਵਾਂ ਮੈਂ। ਓਕੇ।
ਬਸ ਆਪਣੇ ਹੱਥ ਹੁੱਥ।
ਫੇਰ ਅੰਗਰੇਜ਼ ਬਣ ਜਾਣਾ ਮੈਂ।
ਹਾਂ, ਭੋਗ ਲਵਾ ਦੇ।
ਤੂੰ ਤਾਂ ਪੰਜਾਬੀ ਬਣਾ। ਠੀਕ ਆ। ਫੇਰ ਅੰਗਰੇਜ਼ ਬਣ ਗਿਆ ਮੈਂ। ਦੇਖਣ ਨੇ ਤਾਂ ਸਵਾਦ ਲੱਗ ਰਹੀ ਹੋਣੀ, ਖਾਣ ਤੇ ਪਤਾ ਲੱਗੂ।
ਹਾਂ, ਦਹੀਂ ਦੁਹੀਂ ਸਾਰਾ ਕੁਝ ਪਾ ਲਿਆ ਹੀ, ਆਪਣਾ ਭੋਗ ਲਵਾ ਕੇ ਖਾ ਲਈ ਤੇ।
ਅੱਡੇ ਤੇ ਨਾ ਭੇਜਿਓ, ਗਾਲਾਂ ਕੱਢਣੀਆਂ ਪਾਪਾ ਨੇ। ਜਾਇਆ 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 ਜਾਨੂੰ। ਸਾਡੇ ਦਹੀਂ ਜੀ ਹੋ ਗਿਆ ਰੜਕ ਲੱਸੀ ਦੇ ਰੂਪ ਚ, ਇਸ ਕਰਕੇ। ਵਾਹਿਗੁਰੂ ਵਾਹਿਗੁਰੂ, ਨਿਕਲੇ ਨਾ, ਨਿਕਲੇ ਨਾ, ਨਿਕਲੇ ਨਾ, ਨਿਕਲੇ ਨਾ, ਨਿਕਲੇ ਬਸ। ਨਿਕਲਿਆ ਨਹੀਂ, ਸ਼ੁਕਰ ਹੈ, ਸ਼ੁਕਰ।
ਦੋਹੇ ਬਾਹਰ ਆ, ਸੱਚੀ ਗੱਲ ਹੈ ਮੰਮਾ। ਦੀਦੀ, ਪੰਗਾ ਪੈ ਗਿਆ, ਦਹੀਂ ਹੈ।
ਚਲੋ ਜੀ, ਹੁਣ ਅਸੀਂ ਇਹ ਵਿੱਚ ਪਾ ਲਈਏ। ਕੋਈ ਗੱਲ ਨਹੀਂ, ਤੂੰ ਇੱਕ ਕੰਮ ਕਰ।
ਬੋਲੋ।
ਵਾਹ, ਕੈਮਰਾ ਬੰਦ ਕਰ ਸਕਦੇ।
ਲਓ ਜੀ, ਆਪਾਂ ਮਿਲਦੇ ਜੀ ਸਾਰਾ ਕੁਝ ਕਰਕੇ।
ਜਦ ਤੈਂ ਆਉਣਾ ਜਦੇ। ਮੈਂ ਲੱਗੀ ਵੀ ਜੀ ਇੱਧਰ ਬਣਾਉਣ ਤੇ ਮੇਰਾ ਵੀਰ ਗਠੇ ਚੀਰ ਕਹਿੰਦਾ ਹੁਣ ਤੂੰ ਵੀ ਤਾਂ ਇੰਨੀ ਗਰਮੀ 'ਚ ਲੱਗੀ ਹੋਈ ਐ, ਮੈਂ ਵੀ ਤੇਰੇ ਕੋਲ ਬਹਿ ਕੇ ਹੀ ਖਾਣਾ ਹੈ। ਮੈਂ ਇਹਨੂੰ ਕਿਹਾ ਵੀ ਤੂੰ ਅੰਦਰ ਟੀਵੀ ਟੂਵੀ ਪੱਖਾ ਲਾ ਲਾ, ਕਹਿੰਦਾ ਨਾ, ਕਹਿੰਦਾ ਉਹ ਭਾਈ ਹੀ ਕਿਹਾ, ਕਹਿੰਦਾ ਜਿਹੜਾ ਗਰਮੀ ਦੇ ਵਿੱਚ ਆਪਣੀ ਭੈਣ ਦਾ ਸਾਥ ਨਾ ਦੇਵੇ। ਵਾਹ ਵਾਹ, ਕਿਆ ਬਾਤ ਹੈ। ਖਾ ਕੇ ਦੱਸ ਹੁਣ।
ਇੱਕ ਨੰਬਰ।
ਹਾਂ, ਮਿਰਚ ਨੂਣ ਵਗੈਰਾ ਸਭ ਕੁਝ ਗੁੱਡ ਡੈਫੀਨੇਟਲੀ।
ਨਹੀਂ।
ਯੰਮੀ।
ਨਹੀਂ, ਮੈਂ ਨੂਨ ਨਹੀਂ ਪਾਇਆ, ਪਾਣ ਲੱਗਿਆ ਤਾਂ।
ਲੋੜ ਨਹੀਂ ਰਹਿੰਦੇ, ਠੀਕ ਆ, ਕਿਉਂਕਿ ਮਸਾਲੇ 'ਚ ਵੀ ਪਾ ਲਿਆ ਆਪਾਂ ਨੇ, ਉਹਦੇ ਵਿੱਚ ਵੀ ਪਾ ਲਿਆ ਤਾਂ ਆਟੇ, ਇਸ ਕਰਕੇ ਨਹੀਂ ਲੋੜ ਨਹੀਂ, ਸੌਰੀ। ਚਲੋ ਜੀ ਫਿਰ ਠੀਕ ਆ, ਕਚੌਰੀਆਂ ਸਾਡੀਆਂ ਹੋ ਗਈਆਂ। ਮਿਲਾਂਗੇ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ ਬਾਏ ਬਾਏ। ਕਰਨ।